ਕਤਨੇ ਡਾਕਟਰ ਸਾਹਿਬ ਅੱਛਾ ਹਲੋ ਸਸਕਲ ਜੀ ਐਸਐਸਪੀ ਸਾਹਿਬ ਮੈਂ ਡਾਕਟਰ ਰਾਜਵੀਰ ਸਿੰਘ ਹੁਣ ਦੇ ਕੋਲ ਆ ਨਵੇਂ ਪਿੰਡ ਸਰ ਅੱਛਾ ਮਿੰਨੂ ਇੰਦਾਂ ਨੇ ਸਾਰੀ ਗੱਲ ਦੱਸੀ ਆ ਆਪਾਂ ਚਲੋ ਪੱਤਾ ਦਰਜ ਕਰਤਾ ਸਰ ਸਰ ਆਪਾਂ ਜਿੱਦਾਂ ਦੇ ਹਾਲਾਤ ਦੱਸਦਾ ਮੁੰਡੇ ਦਿਨੇ ਵੀ ਇੱਥੇ ਦੇ ਹਸਪਤਾਲ ਦੇ ਲਾਗੇ ਕਿਤੇ ਫਿਰ ਕੇ ਗਏ ਆ ਸਰ ਤੇ ਆਪਾਂ ਇਹਨੂੰ ਇੱਕ ਦੀ ਥਾਂ ਤੇ ਦੋ ਮੁੰਡੇ ਗੰਦਮੈਂਦ ਦੇ ਦਿੱ ਬਿਲਕੁਲ ਠੀਕ ਹੈ ਸਰ ਇੱਕ ਇੱਕ ਮੁੰਡਾ ਹੋਰ ਇਹਨੂੰ ਗੰਦਮੈਂ ਦੇ ਦਿਓ ਹੈਗੇ ਆ ਤੁਹਾਡੇ ਕੋਲ ਹਾਂਜੀ ਸਰ ਹਾਂਜੀ ਸਰ ਜੇ ਨਹੀਂ ਹੈਗੇ ਤਾਂ ਮੈਂ ਆਪਣੇ ਦੋ ਗੰਦਮੈਂ ਦੇ ਦੇਣਾ ਨਹੀਂ ਸਰ ਨਹੀਂ ਸਰ ਪਹੁੰਚੇਗਾ ਸਰ ਅੱਧੇ ਘੰਟੇ ਪਹੁੰਚੇਗਾ ਹਾਂ ਦੇਖ ਲਓ ਮੈਂ ਕਹਾਂ ਜੇ ਤੁਹਾਨੂੰ ਕੋਈ ਹਾਂ ਕਮੀ ਆ ਫੋਰਸ ਦੀ ਕੋਈ ਗੱਲ ਹੈ ਤਾਂ ਮੈਂ ਆਪਣੇ ਦੋ ਗੰਦਮੈਂ ਦੇ ਦੇਣਾ ਮੇਰੇ ਨਾਲੇ ਹਲਕੇ ਜਿਹਦਾ ਤਾਂ ਕਿਸੇ ਬੰਦੇ ਦਾ ਹੋਣਾ ਨਹੀਂ ਚਾਹੀਦਾ ਨਹੀਂ ਬਿਲਕੁਲ ਨਹੀਂ ਹੋਊਗਾ ਸਰ ਅੱਧੇ ਘੰਟੇ ਜੇ ਨਾ ਕੋ ਪਹੁੰਚੇਗਾ ਸਰ ਹਾਂ ਅੱਧੇ ਘੰਟੇ ਜੇ ਦੂਜਾ ਮੁੰਡਾ ਵੀ ਵਧੀਆ ਮੁੰਡਾ ਜਿਹੜਾ ਉਹ ਉਹ ਸਰ ਭੇਜ ਦਿਓ ਸਭ ਦੇਖ ਦੀ ਗੱਲ ਆ ਗੰਦ ਮੁੰਡਾ ਚੰਗਾ ਮੁੰਡਾ ਫਰਤੀ ਲਾ ਜਣਾ ਕਿਉਂਕਿ ਬੰਦੇ ਦਿਲੇ ਵੀ ਇੱਥੇ ਫਿਰ ਕੇ ਗਏ ਆ ਡਿਪਟੀ ਸਾਹਿਬ ਮੇਰੇ ਨਾਲ ਆ ਦਿਨੇ ਵੀ ਆਪਾਂ ਭਾਜੀ ਇੱਥੋਂ ਕਰਕੇ ਇੱਕ ਅੱਧੇ ਦਿਨ ਦੇ ਵਿੱਚ ਕੇਸ ਜਿਹੜਾ ਉਹਦਾ ਖਤਮ ਕਰਦਾ ਬਿਲਕੁਲ ਠੀਕ ਹੈ ਸਰ ਹੋ ਜਾਏਗਾ ਸਰ ਠੀਕ ਹੈ ਨਾ ਹਾਂ ਹੋ ਜਾਏਗਾ ਸਰ ਠੀਕ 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 ਹੈ ਠੀਕ ਹੈ ਸਰ ਠੀਕ ਹੈ ਠੀਕ ਹੈ ਮੁੰਡੇ ਮੁੰਡਾ ਭੇਜ ਦਿਓ ਹੁਣੀ ਹੁਣੀ ਸਰ ਅੱਧੇ ਘੰਟੇ ਦੇ ਅੰਦਰ ਅਜ ਨਾਲ ਜੇ ਜਦੋਂ ਤੁਹਾਨੂੰ ਲੋੜ ਪਵੇ ਕਿਤੇ ਫੋਸ ਦੀ ਮੇਰੇ ਗੰਦ ਮੈਂ ਲਾ ਦੇ ਕਦੋਂ ਕੋਈ ਚੱਕਰ ਦੀ ਆ ਬਿਲਕੁਲ ਠੀਕ ਹੈ ਹਾਂ ਮੈਨੂੰ ਬੈਡਮੈਨ ਦਾ ਬਹੁਤਾ ਕੁ ਚਾਹੀਦਾ ਜਦੋਂ ਵੀ ਤੁਹਾਨੂੰ ਲੱਗੇ ਕਿ ਬੰਦੇ ਘੱਟ ਦੇ ਕਿਤੇ ਡਿਊਟੀ ਲੱਗੀ ਆ ਕਿਤੇ ਇੱਧਰ ਆ ਮੈਨੂੰ ਕਾਲ ਕਰਕੇ ਭੇਜ ਦੇ ਕਦੇ ਕਿ ਬੰਦੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ ਯਾਰ ਬਿਲਕੁਲ ਠੀਕ ਹੈ ਸਰ ਆਪਾਂ ਕਿਸੇ ਵੀ ਬੰਦੇ ਦਾ ਕੋਈ ਨੁਕਸਾਨ ਨਹੀਂ ਹੋਣ ਦੇ ਬਿਲਕੁਲ ਠੀਕ ਹਾਂ ਲੋੜ ਪਏ ਤਾਂ ਮੇਰੇ ਗੱਦਮੈਨ ਲੌਕ ਦੇ ਦਿੱਤੇ ਠੀਕ ਹੈ ਨਾ ਸਰ ਬਿਲਕੁਲ ਠੀਕ ਹੈ ਹਾਂ ਠੀਕ ਹੈ ਓਕੇ ਓਕੇ ਬਾਈ ਓਕੇ ਬਾਈ ਓਕੇ ਬਾਈ ਓਕੇ ਬਾਈ ਓਕੇ ਬਾਈ ਇਕ ਮੁੰਡਾ ਹੋਰ ਆ ਜੇ ਤਾਂ ਤੁਹਾਡੇ ਕੋ ਹੁਣੇ ਠੀਕ ਹੈ ਇਸ ਤੋਂ ਬਾਅਦ ਵੀ ਸਰ ਬਿਲਕੁਲ ਕੱਲ੍ਹ ਸ਼ਾਮ ਤੱਕ ਕੇਸ ਹੱਲ ਹੋਣਾ ਚਾਹੀਦਾ। ਲਕੀਆਂ ਨੇ ਇੱਕ ਅੱਧਾ ਕੁਝ ਲਾ ਦੋ ਦੋ ਚਾਤਨ ਵਾਸਤੇ ਜਿਹੜਾ ਜਿੰਦੇ। ਮੈਂ ਖ ਦੇਤਾ ਕੋਦ। ਹੋੜੇ ਆ ਜਾਂਦਾ। ਹੋੜੇ ਅੱਜ ਅਸਲੇ ਮੈਂ ਵਿਧਾਨ ਸਭਾ ਹਲਕਾ ਜਨਾਲੇ ਦੇ ਨਵਾਂ ਪਿੰਡ ਬਿਲਕੁਲ ਫਤੇਗੜ ਚੂੜੀਆਂ ਦੀ ਬੁੱਕਲ ਦੇ ਵਿੱਚ ਪਿੰਡ ਹੈ। ਇੱਥੇ ਸੰਤ ਸੇਵਕ ਕ ਹਸਪੀਟਲ ਹੈ। ਸਾਡੇ ਬਹੁਤ ਪਿਆਰੇ ਡਾਕਟਰ ਰਾਜਬੀਰ ਸਿੰਘ ਤੇ ਇਹਨਾਂ ਦੀ ਪਤਨੀ ਇਹਨਾਂ ਨੇ ਮਿਹਨਤ ਕਰਕੇ ਆਪਣਾ ਇਹ ਹਸਪਤਾਲ ਜਿਹੜਾ ਬਣਾਇਆ ਉਹਦੇ ਇਹਨਾਂ ਨੂੰ ਪਿਛਲੇ ਕੁਝ ਦਿਨਾਂ ਤੋਂ ਧਮਕੀਆਂ ਆ ਰਹੀਆਂ ਤੇ ਇਹਨਾਂ ਕੋਲੋਂ ਮੋਲ ਜਿਹੜਾ ਫਰੋਤੀ ਜਿਹੜੀ ਉਹ ਮੰਗੀ ਜਾਦੀ ਹੈ ਤੇ ਮੈਂ ਕੱਲ ਇਹ ਫੇਸਬੁੱਕ ਤੇ ਪੜਿਆ ਸੀਗਾ ਮੈਂ ਚੰਡੀਗੜ੍ਹ ਤੋਂ ਹੁੰਦਾ ਤੇ ਮੈਂ ਫੇਸਬੁੱਕ ਤੇ ਇਹਨੂੰ ਦੇਖਿਆ ਤੇ ਮੈਂ ਅੱਜ ਹੀ ਡਾਕਟਰ ਸਾਹਿਬ ਨੂੰ ਕਾਲ ਕਰਕੇ ਕਿਹਾ ਕਿ ਮੈਂ ਤੁਹਾਡੇ ਕੋਲ ਆ ਜਾਵਾਂ ਉਹਦੇ ਮੈਂ ਸਾਰੀ ਗੱਲ ਇਹਨਾਂ ਦੀ ਸੁਣੀ ਹੈ ਔਰ ਮੈਂ ਇਹਨਾਂ ਨੂੰ ਕਹਾਂ ਕਿ ਕੋਈ ਕਬਰੋਂ ਦੀ ਲੋੜ ਨਹੀਂ ਸਰਕਾਰ ਇਹਨਾਂ ਦੇ ਨਾਲ ਹੈ ਸਾਡੀ ਸਰਕਾਰ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਵਾਲੇ ਗੈਂਗਸਟਰ ਜਿਹੜੇ ਧਮਕੀਆਂ ਦਿੰਦੇ ਆ ਫੌਤੀਆਂ ਮੰਗਦੇ ਆ ਇਹਨਾਂ ਦੇ ਖਿਲਾਫ ਅਸੀਂ ਲੜਾਈ ਲਾੜੇ ਇਸੇ ਕਰਕੇ ਮੈਂ ਔਰ ਜਿਹੜੇ ਬੰਦੇ ਫੌਤੀਆਂ ਮੰਗਦੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੇ ਉਹ ਇਹਨਾਂ ਸਮਝਣ ਕੇ ਡਾਕਟਰ ਰਾਜੀਬ ਇਕੱਲਾ ਸਦਾਤ ਭਗਵੰਤ ਸਿੰਘ ਮਾਨ ਦੀ ਸਾਡੀ ਸਰਕਾਰ ਜਿਹੜੀ ਆ ਇਹਦੇ ਨਾਲ ਹੈ ਹੋ ਦਾ ਹਾਲਾਤਾਂ ਨੂੰ ਮੁੱਖ ਰੱਖ ਕੇ ਬੱਚਾ ਵੀ ਦਰਜ ਕੀਤਾ ਐਫਆਈਆ ਦੇ ਵੀ ਦਰਜ ਕੀਤੀ ਆ ਇੱਕ ਗਨਮੈਨ ਦੋ ਦਿਨ ਪਹਿਲਾਂ ਦਾ ਹੀ ਇਹਨਾਂ ਨੂੰ ਦਿੱਤਾ ਸਾਡੇ ਐਸਐਸਪੀ ਅਦੁੱਲਾਤ ਮਸਾਦ ਵਾਲਿਆਂ ਨੇ ਔਰ ਇੱਕ ਮੈਂ ਉਹਨਾਂ ਨੂੰ ਹੁਣ ਕਿਹਾ ਕਿ ਇੱਕ ਗਨਮੈਨ ਹੋਰ ਦੋ ਕਿਉਂਕਿ ਇਹਨਾਂ ਦੇ ਬੱਚਿਆਂ ਨੂੰ ਲੋੜ ਆ ਔਰ ਮੈਂ ਐਸਐਸਪੀ ਨੂੰ ਕਿਹਾ ਕਿ ਯਾਰ ਜੇ ਕੋਈ ਫੋਰਸ ਦੀ ਕਮੀ ਆ ਸਾਡੇ ਕੋਲ ਬੰਦੇ ਘੱਟ ਆ ਤੇ ਤੁਸੀਂ ਇਹਦੇ ਦੋ ਗਨਮੈਨ ਲੈ ਲਓ ਤੇ ਇੱਥੇ ਦੇ ਦੋ ਕਿਸੇ ਵੀ ਬੰਦੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਣਾ ਚਾਹੀਦਾ ਸਾਡੇ ਗਦਮੇ ਨਾਲ ਇਸੇ ਕੀ ਕੰਮ ਹੈ ਅਸੀਂ ਮਤਲਬ ਜੇ ਸਾਡੀ ਚੰਤਾ ਸਖਤ ਨਹੀਂ ਜਿਨ੍ਹਾਂ ਨੇ ਸਾਨੂੰ ਐਮਐਲ ਐਮਪੀ ਬਣਾਇਆ ਜੇ ਉਹ ਸਖਤ ਨਹੀਂ ਤੇ ਅਸੀਂ ਆਪਣੀ ਸਕਿਉਰਟੀ ਲਈ ਫਰੀਆਂ ਤੇ ਕੀ ਫਾਇਦਾ ਤੇ ਮੈਂ ਐਸਐਸਪੀ ਨੂੰ ਕਿਹਾ ਕਿ ਜੇ ਲੋੜ ਆ ਤਾਂ ਮੇਰੇ ਜਿਹੜੇ ਦੋ ਗਨਮੈਨ ਮੁੰਡੇ ਲਾ ਲਓ ਮੇਰੀ ਸਕਿਉਰਟੀ ਦੇ ਵਿੱਚੋਂ ਕੋਈ ਚੱਕਰ ਦੇ ਔਰ ਮੈਂ ਵੀ ਕਿਹਾ ਕਿ ਜਿੱਥੇ ਉਹਨਾਂ ਨੂੰ ਲੋੜ ਪੈਂਦੀ ਮੇਰੇ ਗਨਮੈਨ ਲਾ ਲਿਆ ਕਰੋ ਜਿੱਥੇ ਵੀ ਕੋਈ ਚੱਕਰ ਦੀ ਆਪਾਂ ਨੂੰ ਕੋਈ ਬਹੁਤ ਨਹੀਂ ਆ ਜੀ ਜਨਤਾ ਪਹਿਲਾਂ ਸੇਫ ਹੋਣੀ ਚਾਹੀਦੀ ਆ ਲੋਕ ਪਹਿਲਾਂ ਸੇਫ ਹੋਣੇ ਚਾਹੀਦੇ ਆ ਕਾਰੋਬਾਰੀ ਬੰਦੇ ਆ ਆਪਣਾ ਹਸਪੀਟਲ ਚਲਾ ਰਹੇ ਆ ਇਹ ਪਹਿਲਾਂ ਸੇਫ ਹੋਣੀ ਚਾਹੀਦੇ ਆ ਡਾਕਟਰ ਰਾਜਵੀਰ ਦੀ ਪਤਨੀ ਬੱਚੇ ਰਾਜਵੀਰ ਸਰ ਪਹਿਲਾਂ ਇਹਨਾਂ ਦੀ ਸੇਫਟੀ ਦਾ ਸਵਾਲ ਆ ਸਾਡੀ ਸੇਫਟੀ ਦਾ ਸਵਾਲ ਨਹੀਂ ਆ ਜੇ ਜਨਤਾ ਵੱਲੇ ਸੇਫ ਆ ਇਹ ਠੀਕ ਆ ਇਹ ਗੰਧ ਪਿਆ ਪਿਛਲੇ ਕਾਫੀ ਸਾਲਾਂ ਤੋਂ ਇਹ ਗੰਧ ਹੁੰਦਾ ਹੁੰਦਿਆ ਸਾਨੂੰ ਹੁਣ ਟਾਈਮ ਲੱਗੂਗਾ ਪਰ ਅਸੀਂ ਹੁੰਦਿਆ ਨਹੀਂ ਸਦਾ ਪਿਛਲੇ 20 ਸਾਲਾਂ ਚ ਪਿਛਲੀਆਂ ਸਰਕਾਰਾਂ ਨੇ ਇਹ ਜਿਹੜੇ ਲਟੇਰੇ ਗੈਂਗਸਟਰ ਨਸ਼ੇ ਵਾਲੇ ਲੈਣਦੇ ਇਹਨਾਂ ਨੂੰ ਸਹਜ ਸਹਜੇ ਸਾਡੀ ਸਰਕਾਰ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਦਾ ਰਵਿੰਦ ਕੇਜੀਵਾਲ ਜੀ ਦੇ ਬਹੁਤ ਸਖਤ ਆਦੇਸ਼ ਹੈ ਕਿ ਜਿਹੜਾ ਵੀ ਬੰਦਾ ਫੌਤੀ ਮੰਗੂਗਾ ਜਿਹੜਾ ਕਿਸੇ ਨੂੰ ਤੰਗ ਕਰੂਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਉਹ ਅਸੀਂ ਆਪਣੇ ਕਿਸੇ ਵੀ ਨਾਗਰਿਕ ਦਾ ਪੰਜਾਬ ਦੇ ਵਿੱਚ ਜਿਹੜਾ ਜਾਨੀ ਤੇ ਮਾਲੀ ਨੁਕਸਾਨ ਹੋਣ ਨਹੀਂ ਦੇਵਾਂਗੇ ਭਾਵੇਂ ਜੋ ਮਰਦੀ ਹੋ ਜੇ ਤੋ ਮੈਂ ਇਸ ਕਰਕੇ ਮਤਲਬ ਜਿਹੜਾ ਆਇਆ ਮੈਂ ਤੁਹਾਡੇ ਥਰੂ ਜਿਹੜੇ ਬੰਦੇ ਉਹਨਾਂ ਕੋ ਫੌਤ ਹੀ ਮੰਗਦੇ ਉਹਨਾਂ ਨੂੰ ਮੈਂ ਕਹਿਨਾ ਕਿ ਇਹ ਸਰਕਾਰ ਡਾਕਟਰ ਰਾਜਵੀਰ ਦੇ ਨਾਲ ਡਾਕਟਰ ਰਾਜਵੀਰ ਕੱਲਾ ਦੀ ਹੈ ਪੂਰੀ ਸਰਕਾਰ ਹੈ ਸਾਨੂੰ ਜਦੋਂ ਪਤਾ ਲੱਗ ਗਿਆ ਸਖਤ ਕਾਰਵਾਈ ਕਰਾਂਗੇ ਤੁਸੀਂ ਕੁ ਬਿਧਾਓ ਨਾ ਅਸੀਂ ਫੋਰਸ ਲਾਈ ਆ ਬੰਦੇ ਲਾਏ ਆ ਡੀਐਸਪੀ ਮੇਰੇ ਨਾਲ ਆਇਆ ਇਹਨਾਂ ਦੀ ਡਿਊਟੀ ਪਹਿਲਾਂ ਹੀ ਆਰ.ਆਈ.ਡੀ ਮੈਨੂੰ ਐਸਐਸਪੀ ਨੇ ਦੱਸਿਆ ਕਿ 3 ਦਿਨ ਤੋਂ ਅਸੀਂ ਇਸ ਕੇਸ ਤੇ ਕੰਮ ਕਰ ਰਹੇ ਹਾਂ ਹੋ ਸਕਦਾ 2-3 ਦਿਨਾਂ ਚ ਪਰਮਾਤਮਾ ਦੀ ਕਿਰਪਾ ਕਦੇ ਜਿਹੜੇ ਜਿਹੜੇ ਘੱਟੀਆਂ ਲੋਕ ਨੇ ਜਿਹੜੇ ਇਹ ਲਟੇਰੇ ਆ ਇਹ ਸਾਡੀ ਪੁਲਿਸ ਦੇ ਸਕੰਜੇ ਚ ਜਿਹੜਾ ਆ ਜਾਏ ਇਹ ਮੈਂ ਡਾਕਟਰ ਰਾਜਵੀਰ ਨੂੰ ਕਹਿਣ ਆਇਆ ਹਾਂ ਕਿ ਤੂੰ ਕਭਰੋੜਾ ਦੀ ਅਸੀਂ ਸਾਦੇ ਤੇ ਨਾ ਲਿਆ ਇਸ ਕਰਕੇ ਮੈਂ ਸਰ ਜੀ ਲਿਖੇ ਨੇ ਕਿ ਆ ਕਿ ਕੌਣ ਸੀ ਕਰਮਚਾਰੀ ਹੈ ਇਸ ਕੇਤੇ ਵਿਚਾਰ ਨਹੀਂ ਨਹੀਂ ਕੋਈ ਢਿੱਲੀ ਨਹੀਂ ਚੱਲਦੀ ਕਿੱਦਾਂ ਢਿੱਲੀ ਚੱਲਦੀ ਸਰ 31 ਤੀਕ ਨੂੰ 30 ਨੂੰ ਤੇ 31 ਨੂੰ ਇਹਨੇ ਦੱਸਿਆ ਪਹਿਲੀ ਤੀਕ ਨੂੰ ਐਫ ਆਈ ਆਰ ਦਰਜ ਹੋ ਗਈ ਇੱਕ ਮੁੰਡਾ ਗਨ ਮੈਂ ਦਿੱਤਾ ਅਪਾ ਸਿਵਲ ਦੇ ਵਿੱਚ ਤੇ ਉਧਰ ਜਿਹੜੀ ਪੂਰੀ ਫੋਰਸ ਲਾਈ ਆ ਸਾਡੀਆਂ ਟੀਮਾਂ ਲੱਗੀਆਂ ਇਸ ਇਲਾਕੇ ਚ ਪੁਲਿਸ ਨੇ ਬਿਲਕੁਲ ਆਪਣੀ ਕਾਰਵਾਈ ਜਿਹੜੀ ਬਣਦੀ ਸੀਗੀ ਉਹ ਕੀਤੀ ਹੈ ਅੱਗੇ ਵੀ ਕਹੂੰਗੀ ਜੋ ਸਾਡੀ ਡਿਊਟੀ ਹੈ ਉਹਨੂੰ ਕਰਾਂਗੇ ਤਨ ਨਹੀਂ ਦਿੰਦੇ ਲੱਗਦਾ ਕਿ ਇਸ ਤੇ ਸੱਸ ਤੋਂ ਹੀ ਆ ਕਿਉਂਕਿ ਜਿਹੜੇ ਗਲਤ ਅੰਸਰ ਨੇ ਆਈ ਤਾਂ ਕਰਦਾ ਨਹੀਂ ਸਰ ਇਹ ਤਾਂ ਦੇਖੋ ਪੰਜਾਬ ਦੀ ਮਾੜੀ ਕਿਸਮਤ ਹੈ ਕਿ ਪਿਛਲੀਆਂ ਸਰਕਾਰਾਂ ਵਿੱਚ ਇੰਨਾ ਬੰਦਿਆਂ ਨੇ ਇਹੋ ਜਿਹਾ ਮਾਹੌਲ ਬਣਾਤਾ ਕਿ ਪੰਜਾਬ ਦਾ ਸਤਿਆਨਾਸ਼ ਕਰਤਾ ਉਹਨੂੰ ਠੀਕ ਕਰਦੇ ਆ ਸਾਨੂੰ ਟਾਈਮ ਲੱਗੂਗਾ ਪਰ ਅਸੀਂ ਠੀਕ ਕਰਦਾਂਗੇ ਜਿੱਦਾਂ ਅਸੀਂ ਮਤਲਬ ਜੁੱਧ ਨਸ਼ਾ ਵਦੋਦ ਸ਼ੁਰੂ ਕੀਤਾ ਇਦਾਂ ਹੀ ਅਸੀਂ ਗੈਂਗਸਟਰਾਂ ਤੇ ਇਹਨਾਂ ਲਟੇਰਿਆਂ ਨੂੰ ਕਹਿਣਾ ਚਾਹੁੰਦੇ ਆ ਭਾਈ ਪੰਜਾਬ ਦੇ ਚਾਵਾਦਵੀ ਪਾਰਟੀ ਦੀ ਸਰਕਾਰ ਹੈ ਇਹ ਤੁਹਾਨੂੰ ਕੋਈ ਇਦਾਂ ਦਾ ਕੰਮ ਨਹੀਂ ਕਰਦਿਆਵੋਗੇ ਜੇ ਇਦਾਂ ਦਾ ਕੰਮ ਕਰੋਗੇ ਤੇ ਸਰਕਾਰ ਸਖਤ ਕਾਨੂੰਨੀ ਕਾਰਵਾਈ ਕਰੂਗੀ ਤੁਸੀਂ ਤੁਹਾਡੇ ਸਾਹਮਣੇ ਆ ਕੇ ਇੱਚ ਵੀ ਕਰਾਂਗੇ ਦੋ ਚਾਰ ਦਿਨ ਵਿੱਚ